ਅਜੀਤ ਕਾਲਤਾ ਸਾਹਿਬ ਇੱਕ ਨੀਂ ਅਰਦਾਸ ਬੇਨਤੀ ਕੀਤੀ ਹੈ ਜੀ ਸੇਵਾ ਜਿਹੜੀ ਸਮਾਪਤ ਹੋ ਉਸ ਤੋਂ ਬਾਅਦ ਕੀਤੀ ਹੈ ਅਰਦਾਸ ਨੇ ਠੀਕ ਹੈ ਹਾਂ ਜੀ 2 ਦਸੰਬਰ ਨੂੰ ਸ੍ਰੀ ਅਕਾਲਤਾ ਸਾਹਿਬ ਦੀ ਫਸੀਲ ਤੇ ਜੋ ਜਿਹਦਾ ਸ੍ਰੀ ਅਕਾਲਤਾ ਸਾਹਿਬ ਨੇ ਪਾਂਸੀ ਸਹਿਬਾਨਾਂ ਦੀ ਹਾਜ਼ਰੀ ਦੇ ਵਿੱਚ ਸਾਨੂੰ ਸੇਵਾ ਲਈ ਸੀ ਉਹ ਪੂਰੀ ਕਰਨ ਪਰੰਤ ਅੱਜ ਅਸੀਂ ਸ੍ਰੀ ਅਕਾਲਤਾ ਸਾਹਿਬ ਤੇ ਆ ਕੇ ਅਰਦਾਸ ਬੇਨਤੀ ਕੀਤੀ ਔਰ ਉਹ ਕਿਮਾ ਜਾਂਚ ਕਰਾ ਜੋ ਚਲੋ ਉਹਨਾਂ ਨੇ ਸਰਟੀਫਿਕੇਟ ਦਿੱਤਾ ਔਰ ਜਿੱਥੇ ਜਿੱਥੇ ਵੀ ਸੇਵਾ ਉਹਨਾਂ ਨੇ ਸਾਨੂੰ ਲਾਈ ਸੀ ਅਸੀਂ ਉਹ ਪੂਰੀ ਕਰਕੇ ਮਨ ਨੂੰ ਸਕੂਨ ਵੀ ਆਇਆ ਤਸੱਲੀ ਵੀ ਆਈ ਆ ਔਰ ਮੈਂ ਸਮਝਦਾ ਕਿ ਜਾਣੇ ਜਾਣੇ ਜੋ ਵੀ ਪਿਛਲੇ ਸਮੇਂ ਵਿੱਚ ਗਲਤੀਆਂ ਹੋਈਆਂ ਉਹਨਾਂ ਦਾ ਅਹਿਸਾਸ ਅਸੀਂ ਕੀਤਾ ਔਰ ਜਹਦਰ ਸਹਿਬਾਨਾ ਨੇ ਜੋ ਸੇਵਾ ਲਾਈ ਸੀ ਉਹ ਪੂਰੀ ਕੀਤੀ ਆ ਅੱਜ ਕੌਣ ਕੌਣ ਅੱਗੇ ਪਹੁੰਚੇ ਨੇ ਅੱਜ ਬੀਬੀ ਜਗੀਰ ਕੌਰ ਜੀ ਤੇ ਸਾ ਸਰਦਾਰ ਜੀ ਸਿੰਘ ਰਖੜਾ ਜੀ ਅਸੀਂ ਤਿੰਨੇ ਆਏ ਸੀ ਸਾਹ ਗੁਰਪ੍ਰਤਾਪ ਸਿੰਘ ਜੀ ਬਡਾਲਾ ਸਾਹਿਬ ਜੋ ਸਾਡੇ ਸਟਾਰ ਲਾਇਨ ਦੇ ਕਿੰਨੇ ਉਹ ਵੀ ਆਏ ਨੇ ਤੇ ਬਾਕੀ ਜਿਹੜੇ ਆਪਣੇ ਜਿਨ੍ਹਾਂ ਨੇ ਪੂਰੀ ਕੀਤੀ ਹੈ ਬਾਰੀ ਬਾਰੀ ਸਾਰੇ ਆਉਣਗੇ ਮੇਰੇ ਖਿਆਲ ਜਿਨ੍ਹਾਂ ਨੇ ਮੁਕੰਮਲ ਕਰ ਲਈ ਤੇ ਅਸੀਂ ਅੱਜ ਤਿੰਨ ਜਣੇ ਤਾਂ ਆ ਕੇ ਗਏ ਆ ਤੇ ਔਰ ਮੈਂ ਸਮਝਦਾ ਕਿ ਇਸ ਹਾਲਾਤਾਂ ਦੇ ਵਿੱਚ ਮੈਂ ਇੱਕ ਵੱਖਰੀ ਵੀ ਅਰਜੀ ਦੇ ਕੇ ਆਇਆ ਕਿਉਂਕਿ ਸ੍ਰੀ ਅਕਾਲਤਾ ਸਾਹਿਬ ਤੇ ਇੱਕ ਝੂਠਾ ਬਿਆਨ ਸਮੇਸ਼ ਸਿੰਘ ਗਰੇਵਾਲ ਉਹਨਾਂ ਨੇ ਜਦੋਂ ਬੋਲਿਆ ਸੀ ਕਿ ਬਲੈਕ ਥੰਡਰ ਸਮੇ ਮੈਂ ਸਹਿਕਾਰਤਾ ਮੰਤਰੀ ਸੀ ਬਰਨਾਲਾ ਸਾਹਿਬ ਦੀ ਸਰਕਾਰ 'ਚ ਉਹ ਝੂਠਾ ਸੀ ਉਹ ਝੂਠੇ ਤੱਥ ਮੈਂ ਲਿਖਤੀ ਤੌਰ ਤੇ ਦੇਖਿਆ ਹੈ ਸਤਰੇ ਦੇਵੀ ਜਸਪਾਲ ਸਿੰਘ ਜੀ ਨਾਲ ਕਿ ਜਿਹੇਦਰ ਸਾਹਿਬ ਨੇ ਸਾਨੂੰ ਸਾਡੇ ਵੱਲੋਂ ਬੇਨਤੀ ਕਰ ਦਿਓ ਵੀ ਉਹਨਾਂ ਨੇ ਝੂਠ ਬੋਲਿਆ ਸੀ ਨਿਰਾ ਝੂਠ ਸੀ ਔਰ ਕਿਉਂਕਿ ਬਲੈਕ ਥੰਡਰ ਜਿਹੜਾ ਹੋਇਆ ਉਹ ਗਵਰਨਰ ਰਾਜ ਚ ਹੋਇਆ ਸੀ ਜੋ ਉਹਦੇ ਮਤਾਂ ਦਿੱਤੇ ਨਹੀਂ ਬਲਕਿ ਬਲੈਕ ਥੰਡਰ ਦੇ ਵਿਰੁੱਧ ਮੁਜ਼ਾਹਰਾ ਕੀਤਾ ਚੰਡੀਗੜ੍ਹ ਦੇ ਵਿੱਚ ਮੈਂ ਬਡੈਲ ਜੇਲ੍ਹ ਦੇ ਵਿੱਚ ਰਹਾ ਮਤਲਬ 2.5 ਮਹੀਨੇ ਦੇ ਕਰੀਬ ਸਾਰੀ ਕਾਲੀ ਲੀਡਰਸ਼ਿਪ ਵੀ ਮੈਕਸੀਮ ਰਹੀ ਸੋਤ ਅੱਛਾ ਸੀ ਕਿ ਹਵੇ ਇਸ ਤਰ੍ਹਾਂ ਦੇ ਝੂਠ ਸੰਗਤ ਦੇ ਵਿੱਚ ਗੁਰੂ ਦੀ ਹਾਜ਼ਰੀ ਤੇ ਨਹੀਂ ਸੀ ਉਹਨਾਂ ਨੂੰ ਬੋਲਣਾ ਚਾਹੀਦਾ ਤੇ ਉਹਨਾਂ ਦੇ ਪੁਆਇੰਟ ਆਊਟ ਕੀਤਾ ਸੀ ਉਹ ਤੋਂ ਪਹਿਲਾਂ ਵੀ ਇੱਕ ਸਰਚ ਪ੍ਰੇਸ਼ਨ ਹੋਇਆ ਸੀ ਬਰਨਾਲ ਸਾਹਿਬ ਦੀ ਸਰਕਾਰ ਜਦੋਂ ਸੀ ਪਰ ਮੈਂ ਉਦੋਂ ਮੰਤਰੀ ਨਹੀਂ ਸੀ ਉਹ ਵੀ 30 ਅਪ੍ਰੈਲ ਨੂੰ ਹੋਇਆ ਸੀ ਪਰ ਮੈਂ ਉਦੋਂ ਵੀ ਮੰਤਰੀ ਨਹੀਂ ਸੀ ਤੇ ਦੂਜੇ ਦਾ ਗਵਰਨਰ ਰਾਜ ਸੀ ਗਵਰਨਰ ਰਾਜ ਦਾ ਮੰਤਰੀ ਹੋਣਾ ਸੀ ਪਰ ਇਸ ਤਰ੍ਹਾਂ ਦਾ ਝੂਠਾ ਇਲਜ਼ਾਮ ਨਹੀਂ ਲਾਉਣਾ ਚਾਹੀਦਾ ਜੀ ਤਾਂ ਤੇ ਇਹ ਮਜਰੂਰਾਂ ਦੇ ਨੋਟਿਸ ਵਿੱਚ ਲੱਗੇ ਆ। ਜੰਮੇ ਸਾਹਿਬ ਸੇਵਾ ਜੋ ਲੱਗੀ ਸੀ ਜੀ ਉਹ ਤਨ ਦਿਨ ਦਨ ਲਵਾਈ ਹੈ। ਬਾਕੀ ਆ ਬੁਨਵਾ ਰਹੇ। ਸਕੂਲ ਕਿੰਨਾ ਕੁ ਮਿਲਿਆ ਮਾਨੋ ਜਰੂਰੀ। ਕੁਦਰਤੀ ਤੌਰ ਤੇ ਗੁਰੂ ਸਾਹਿਬ ਦੀ ਮਹਾਨ ਫਿਲਾਸਫੀਆ ਸੇਵਾ ਸਿਮਰਨ ਜੋ ਤੁਸੀਂ ਸੇਵਾ ਕਰਦੇ ਆ ਸਿਮਰਨ ਕਰਦੇ ਆ ਮਨ ਨੂੰ ਸਕੂਨ ਵੀ ਆਉਂਦਾ ਔਰ ਮਨ ਨੂੰ ਤਸੱਲੀ ਵੀ ਹੁੰਦੀ ਆ ਉਹ ਮਹਿਸੂਸ ਵੀ ਹੁੰਦਾ ਕਿ ਜਾਣੇ-ਜਾਣੇ ਜ਼ਿੰਦਗੀ 'ਚ ਮਨੁੱਖ ਤੋਂ ਗਲਤੀਆਂ ਹੁੰਦੀਆਂ ਨੇ ਉਹਨਾਂ ਦਾ ਅਹਿਸਾਸ ਵੀ ਹੁੰਦਾ ਨਿਮਰਤਾ ਵੀ ਆਉਂਦੀ ਆ ਮਿਠਾਸ ਵੀ ਆਉਂਦਾ ਔਰ ਜਦੋਂ ਅਸੀਂ ਜੋੜੇ ਸਾਫ ਕੀਤੇ ਜਦੋਂ ਅਸੀਂ ਬਰਤਨ ਸਾਫ ਕੀਤੇ ਲੰਗਰ ਦੀ ਸੇਵਾ ਕੀਤੀ ਇੱਥੇ ਗੁਰੂ ਰਾਮਦਾਸ ਦੀ ਸਰਾਂ ਦੇ ਵਿੱਚ ਟਾਇਲਟਸ ਦੀ ਸਫਾਈ ਕੀਤੀ ਤੇ ਮੈਂ ਸਮਝਦਾ ਕਿ ਅੱਜ ਸਾਰੇ ਸਾਡੇ ਨਾਲ ਭਾਈ ਮਨਜੀਤ ਸਿੰਘ ਜੀ ਜੋ ਮੈਂਬਰ ਐ ਜੀ ਪੀ ਸੀ ਨੇ ਜਿੰਦ ਸਿੰਘ ਕੋੜਾ ਮੈਂਬਰ ਐ ਜੀ ਪੀ ਸੀ ਨੇ ਭੁਖਿੰਦਰ ਸਿੰਘ ਜੀ ਖੂਪ ਹੋਰ ਬਹੁਤ ਸਾਰੇ ਸੱਜਣ ਸਾਡੇ ਸਾਰੇ ਮੇਰਾ ਖਿਆਲ ਹੈ ਸੰਗਤ ਜਿਹੜੀ ਸੇਵਾ ਕਰਦੀ ਰਹੀ ਉਹਨਾਂ ਵਿੱਚ ਹੋਈ ਬਹੁਤ ਸਾਰੇ ਸੱਜਣ ਨਾਲ ਆਏ ਨੇ 30 ਤਰੀਕ 20 ਤਰੀਕ ਦਾ ਸਮਾਜਾ ਦਿੱਤਾ ਹੋਇਆ ਉਹਦੇ ਸਬੰਧੀ ਸਾਨੂੰ ਜਾਣਕਾਰੀ ਪ੍ਰੈਸ ਚ ਮਿਲੀ ਆ ਤੇ ਸਾਡੀ ਹੁਣ ਮੀਟਿੰਗ ਰੱਖੀ ਆ ਸੀ 11 ਵਜੇ ਉਹਦੇ ਚ ਜਾਣਕਾਰੀ ਲਵਾਂਗੇ ਕਿ 20 ਤਰੀਕ ਦਾ ਸਮਾਂ ਅਸੀਫੇ ਦੇਣ ਲਈ ਜੇ ਹੋਰ ਬਧਾਇਆ ਕਿਸ ਤਰ੍ਹਾਂ ਬਧਾਇਆ ਪਤਾ ਸਿੰਘ ਸਾਹਿਬਾਨ ਹੀ ਵੈਸਤਾ ਦੱਸ ਸਕਦੇ ਉਸੇ ਸਬੰਧੀ ਪਰ ਅਸੀਂ ਵੀ ਜਾਣਕਾਰੀ ਲੈ ਕੇ ਉਹਦੇ ਤੇ ਸਮੀਖਿਆ ਕਰਾਂਗੇ ਵੀ ਬਧਾਇਆ ਜਾ ਸਕਦਾ ਕਿ ਨਹੀਂ ਜਾ ਸਕਦਾ ਜਾਂ ਕੀ ਹੋਇਆ ਪੂਰੀ ਜਾਣਕਾਰੀ ਉਤੋਂ ਬਾਅਦ ਹੀ ਮਿਲੇਗੀ 有的。